ਆਮ ਆਦਮੀ ਪਾਰਟੀ ਨੇ ਫੈਸਲੇ ਨੂੰ ਗਲਤ ਦੱਸਦਿਆਂ ਵਿਰੋਧ ਜ਼ਾਹਿਰ ਕੀਤਾ ਹੈ। ਪਟਿਆਲਾ ਤੋਂ ਸਾਂਸਦ ਧਰਮਵੀਰ ਗਾਂਧੀ ਮੁਤਾਬਕ ਇਹ ਫੈਸਲਾ ਆਮ ਲੋਕਾਂ ਤੇ ਬੋਝ ਹੈ। ਸਰਕਾਰ ਨੇ ਚੋਣਾਂ ਤੋਂ ਬਾਅਦ ਚੁਸਤੀ ਨਾਲ ਰੇਟ ਵਧਾਏ ਨੇ।
ਪਹਿਲਾਂ ਹੀ ਪੰਜਾਬ ਦੇ ਰੇਟ ਬਾਕੀ ਸੂਬਿਆਂ ਨਾਲੋਂ ਜ਼ਿਆਦਾ ਸੀਗੇ ਅਤੇ ਆਮ ਲੋਕਾਂ ਦੇ ਜਿਹੜੇ ਇੱਕ ਇੱਕ ਬੱਲਬ ਵੀ ਜਗਾਉਂਦੇ ਜਾਂ ਇੱਕ ਇੱਕ ਪੱਖਾ ਵੀ ਚੱਲਦਾ ਹੈਗਾ, ਉਹਨਾਂ ਦਾ ਬਿੱਲ ਸੱਤ ਸੱਤ ਅੱਠ ਅੱਠ ਸੌ ਆ ਰਿਹਾ ਸੀਗਾ ਅਤੇ ਗਰੀਬ ਆਦਮੀ ਵਾਸਤੇ ਤਾਂ ਬਹੁਤ ਮੁਸ਼ਕਲ ਸੀਗਾ ਇਹ। ਅਤੇ ਇੰਨੀ ਮਹਿੰਗਾਈ ਹੋਰ ਜੇ ਹਰ ਪਾਸੇ ਮਹਿੰਗਾਈ ਹੈਗੀ ਹੈ, ਜੇ ਬਿਜਲੀ ਹੋਰ ਮਹਿੰਗੀ ਹੋ ਗਈ ਜਿਸ ਤਰ੍ਹਾਂ ਇਹਨੇ ਕਰ ਦਿੱਤੀ ਹੈਗੀ ਹੈ, ਤਾਂ ਜਿਹੜਾ ਆਮ ਬੰਦੇ ਦਾ ਜੀਣਾ ਹੈਗਾ ਹੋਰ ਦੁੱਭਰ ਹੋ ਜਾਊਗਾ, ਮਿਡਲ ਕਲਾਸ ਦਾ ਜੀਣਾ ਦੁੱਭਰ ਹੋ ਜਾਊਗਾ ਅਤੇ ਇੰਡਸਟਰੀ 'ਤੇ ਵੀ ਇਹਦਾ ਅਸਰ ਪਊਗਾ।
ਜਿੱਥੇ ਤੱਕ ਸਸਤੀ ਬਿਜਲੀ ਦਾ ਸਵਾਲ ਹੈ, ਸਸਤੀ ਤਾਂ ਨਹੀਂ ਹੋਈ, ਮਹਿੰਗੀ ਜ਼ਰੂਰ ਹੋ ਗਈ। ਤੇ ਇਹ ਪਹਿਲਾਂ ਪਤਾ ਸੀ, ਚੋਣਾਂ ਤੋਂ ਪਹਿਲਾਂ ਬੜਾ ਪ੍ਰਚਾਰ ਹੋਇਆ ਕਿ ਇਹ ਅਪ੍ਰੈਲ ਤੋਂ ਕਰਨਗੇ ਸ਼ੁਰੂ, ਬਿਜਲੀ ਦੇ ਰੇਟ ਵਧਾਉਣਗੇ, ਬਿਜਲੀ ਦੇ ਰੇਟ ਵਧਾਉਣਗੇ। ਪਰ ਚੋਣ ਨੂੰ ਇੱਕ ਪਾਸੇ ਰੱਖ ਕੇ, ਲੋਕਾਂ ਨੂੰ ਮੂਰਖ ਬਣਾ ਕੇ, ਚੋਣ ਦੀ ਅਜੇ ਰਿਜ਼ਲਟ ਨਹੀਂ ਆਇਆ, ਕੌਣ ਪੋਲਿੰਗ ਤੋਂ ਤੁਰੰਤ ਬਾਅਦ ਅਗਲੇ ਹੀ ਦਿਨ, ਅੱਜ ਬਾਈ ਤਰੀਕ ਹੈ, ਰੇਟ ਵੀ ਵਧਾ ਦਿੱਤੇ ਤੇ ਕੱਟ ਵੀ ਲੱਗ ਗਏ। ਇਸ ਤੋਂ ਵੱਡਾ ਧੋਖਾ ਪੰਜਾਬ ਦੇ ਲੋਕਾਂ ਨਾਲ ਹੋਰ ਕੀ ਹੋ ਸਕਦਾ? ਪਿਛਲੇ ਸੱਤਾਂ ਸਾਲਾਂ 'ਚ ਅਠਾਰਾਂ ਹਜ਼ਾਰ ਸੱਤ ਸੌ ਯੂਨਿਟ ਪੰਜਾਬ 'ਚ ਬੰਦ ਹੋ ਗਏ ਇੰਡਸਟਰੀ ਦੇ, ਔਰ ਲੱਗੇ ਸਿਰਫ ਉਣਾਸਠ, ਸਾਢੇ ਸੱਤ ਸਾਲ 'ਚ। ਉਹਦਾ ਕਾਰਨ ਇਹੀ ਹੈ ਕਿ ਲੋਕਾਂ ਨੂੰ ਨਾ ਇੱਥੇ ਬਿਜਲੀ ਮਿਲ ਰਹੀ ਹੈ, ਨਾ ਕੋਈ ਹੋਰ ਸਹੂਲਤਾਂ ਮਿਲਦੀਆਂ। ਲੋਕ ਕੁਝ ਛੱਡ ਕੇ ਚਲੇ ਗਏ, ਕੁਛ ਨਾਲ ਵਾਲੇ ਗੁੰਡਾ ਚਲੇ, ਕੁਛ ਬੰਦ ਹੋ ਗਏ ਇੰਡਸਟਰੀ ਯੂਨਿਟ। ਇਹ ਤਾਂ ਤੁਹਾਨੂੰ ਇੰਡਸਟਰੀ ਦੀ ਮੈਂ ਇੱਕ ਮਿਸਾਲ ਦਈ ਹੈ। ਜਿੱਥੇ ਤੱਕ ਘਰੇਲੂ ਬਿਜਲੀ ਦਾ ਸਵਾਲ, ਤਾਂ ਇਕੱਲਾ ਇਕੱਲਾ ਲੋਕ ਦੁਖੀ ਹੋਏ ਪਏ, ਤੜਫੇ ਪਏ ਲੋਕ।